ਸਤਿ ਸ੍ਰੀ ਅਕਾਲ, ਨਮਸਕਾਰ, ਗ੍ਰੀਟਿੰਗਸ ਆਫ ਦਾ ਡੇ। ਇੱਕ ਨਵਾਂ ਲੈਸਨ ਲੈ ਕੇ ਹਾਜ਼ਰ ਹਾਂ ਮੈਂ Media Info Doctor Simran Sidhu YouTube channel ਤੇ। ਤੁਹਾਡਾ ਸਭ ਦਾ ਸਵਾਗਤ ਹੈ। ਮੈਨੂੰ ਸੀਗਾ ਕਿ ਇਮਤਿਹਾਨ ਵੀ ਨੇੜੇ ਨੇ ਤੇ ਬੱਚਿਆਂ ਵਾਸਤੇ ਬੜਾ ਅਹਿਮ ਲੈਸਨ ਹੈ Interpersonal Communication, ਅੰਤਰ ਵਿਅਕਤੀਗਤ ਸੰਚਾਰ। ਇਹ ਬਹੁਤ ਜ਼ਿਆਦਾ ਕੰਪਲਿਕੇਟਿਡ ਨਹੀਂ ਹੁੰਦਾ, ਪਰ ਕਿਤੇ ਨਾ ਕਿਤੇ ਸਾਡੀ ਜਿਹੜੀ ਪਰਸਨੈਲਿਟੀ ਹੈ ਨਾ, ਜਾਂ ਸਕਿੱਲਸ ਆਫ ਕਮਿਊਨੀਕੇਸ਼ਨ ਦੀ ਗੱਲ ਕਰਦੇ ਹਾਂ, ਉਸ ਦੇ ਵਿੱਚ Interpersonal Communication ਇੱਕ ਹੁਨਰ ਹੀ ਆਪਣੇ ਆਪ ਚ ਆਰਟ ਹੀ ਹੈ। ਇਸ ਨੂੰ ਵਧੀਆ ਬਣਾਇਆ ਵੀ ਜਾ ਸਕਦਾ ਹੈ। ਇੱਕ ਤੁਸੀਂ ਇਹ ਕਹਿ ਲਓ ਕਿ ਆਪਣੀ ਵੋਕੈਬਲਰੀ ਇੰਪਰੂਵ ਕਰਕੇ, ਬਾਡੀ ਲੈਂਗੁਏਜ ਇੰਪਰੂਵ ਕਰਕੇ, ਇਸ ਦੇ ਉੱਤੇ ਥੋੜਾ ਜਿਹਾ ਹੋਮਵਰਕ ਕਰਕੇ ਵਧੀਆ ਕੀਤਾ ਜਾ ਸਕਦਾ ਹੈ। ਤੇ ਸ਼ੁਰੂ ਕਰਦੇ ਹਾਂ ਕਿ ਅੰਤਰ ਵਿਅਕਤੀਗਤ ਸੰਚਾਰ ਹੁੰਦਾ ਕੀ ਹੈ। ਮੈਂ ਇਹਦੀਆਂ ਥੋੜਾ ਇਹਨੂੰ ਰਾਈਟਿੰਗ 'ਚ ਤਿਆਰ ਕੀਤਾ ਹੈ, ਮੈਂ ਵਿੱਚੋਂ ਥੋੜਾ ਵੇਖ ਕੇ, ਤਾਂ ਕਿ ਤੁਹਾਨੂੰ ਪੂਰਾ ਨੋਟਸ ਵਾਂਗੂ ਮਿਲੇ, ਮੈਂ ਉਸ ਤਰ੍ਹਾਂ ਇਸ ਲੈਸਨ ਨੂੰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਅੰਤਰ ਵਿਅਕਤੀਗਤ ਸੰਚਾਰ ਦੀ ਉਹ ਪ੍ਰਕਿਰਿਆ ਹੈ ਜੋ ਆਹਮੋ ਸਾਹਮਣੇ ਹੁੰਦੀ ਹੈ। ਇਸ ਪ੍ਰਕਿਰਿਆ ਵਿੱਚ ਭਾਵਨਾਵਾਂ, ਭਾਵਨਾਵਾਂ ਅਤੇ ਵਿਚਾਰਾਂ ਨੂੰ ਮੌਖਿਕ ਤੇ ਗੈਰ ਮੌਖਿਕ ਸੰਦੇਸ਼ਾਂ ਰਾਹੀਂ ਸਾਂਝਾ ਕੀਤਾ ਜਾਂਦਾ ਹੈ। ਵਰਬਲ ਤੇ ਨਾਨ ਵਰਬਲ ਮੈਸੇਜੇਸ ਰਾਹੀਂ ਸਾਂਝਾ ਕਰਦੇ ਹਾਂ ਅਸੀਂ। ਇਸ ਵਿੱਚ ਸਿਰਫ ਸੁਨੇਹਾ ਹੀ ਸ਼ਾਮਲ ਨਹੀਂ ਹੁੰਦੇ, ਸਗੋਂ ਆਵਾਜ਼, ਆਵਾਜ਼ ਦੀ ਟੋਨ, ਸੁਰ, ਇਸ਼ਾਰੇ, ਚਿਹਰੇ ਦੇ ਹਾਵ ਭਾਵ, ਮੈਂ ਬਾਡੀ ਲੈਂਗੁਏਜ ਦੀ ਗੱਲ ਕੀਤੀ ਹੈਗੀ ਆ, ਫੇਸ਼ੀਅਲ ਐਕਸਪ੍ਰੈਸ਼ਨਸ ਦੀ ਗੱਲ ਕਰਦੇ ਹਾਂ, ਉਹਨਾਂ ਰਾਹੀਂ ਸੁਨੇਹਾ ਕਿਵੇਂ ਕਿਹਾ ਜਾ ਰਿਹਾ ਉਸ ਨੂੰ ਵੀ ਸਮਝਿਆ ਜਾਂਦਾ। Interpersonal Communication ਦਾ ਉਹ ਵੀ ਹਿੱਸਾ ਹੈ। ਅੰਤਰ ਵਿਅਕਤੀਗਤ ਸੰਚਾਰ ਸਭ ਵਿਆਪਕ ਹੈ, ਸਰਵ ਵਿਆਪਕ ਹੈ ਅਤੇ ਇਹ ਸਮਾਜਿਕ ਵੀ ਹੈ ਤੇ ਪੇਸ਼ਾਵਰ ਵੀ ਹੈ। ਸਮਾਜਿਕ ਸੋਸ਼ਲ ਸੁਸਾਇਟੀ 'ਚ ਅਸੀਂ ਸਾਡਾ ਵਿਚਰਨਾ, ਤੇ ਪੇਸ਼ਾਵਰ ਹੋ ਗਿਆ ਪ੍ਰੋਫੈਸ਼ਨਲ ਵੀ ਮੰਨਿਆ ਜਾਂਦਾ ਹੈ। ਲੋਕ ਪੇਸ਼ਾਵਰ ਖੇਤਰਾਂ ਵਿੱਚ ਕਿਵੇਂ ਸੰਚਾਰ ਕਰਦੇ ਨੇ, ਇਹ ਬਹੁਤ ਹੱਦ ਤੱਕ ਨਿਰਭਰ ਕਰਦਾ ਹੈ ਕਿ ਉਹ ਆਪਣੇ ਸਮਾਜਿਕ ਖੇਤਰਾਂ ਵਿੱਚ ਕਿਵੇਂ ਸੰਚਾਰ ਕਰਦੇ ਨੇ। ਇਸ ਲਈ ਕਿਉਂਕਿ ਇੱਕ ਵਿਅਕਤੀ ਦੀ ਸ਼ੈਲੀ ਅਤੇ ਪ੍ਰਭਾਵਸ਼ਾਲੀ ਸੰਚਾਰ ਦੀ ਸਮਰੱਥਾ ਉਸਦੇ ਵਿਸ਼ਵ ਦ੍ਰਿਸ਼ਟੀਕੋਣ, ਕਦਰਾਂ ਕੀਮਤਾਂ, ਵਿਸ਼ਵਾਸਾਂ, ਵੱਖ-ਵੱਖ ਉਤੇਜਨਾ ਪ੍ਰਤੀ ਰਵੱਈਏ ਤੇ ਨਿਰਭਰ ਕਰਦੀ ਹੈ। ਇਹ ਸੰਚਾਰਕ ਦੀ ਸ਼ਖਸੀਅਤ ਅਤੇ ਸੰਬੰਧਿਤ ਮਨੋਵਿਗਿਆਨਿਕ Psychological ਸ਼ਕਤੀਆਂ, ਜਿਵੇਂ ਕਿ ਸਵੈਮਾਨ, ਜ਼ਰੂਰਤਾਂ, ਕਿਹੜੀਆਂ ਉਹਦੀਆਂ ਨੀਡਸ ਨੇ, ਡਿਜ਼ਾਇਰਸ ਨੇ, ਪ੍ਰੇਰਨਾ, ਉਹ ਕਿਹਦੇ ਤੋਂ ਪ੍ਰੇਰਿਤ ਹੁੰਦਾ ਹੈ, ਅਸੁਰੱਖਿਆ, ਕਿਸੇ ਵੀ ਤਰ੍ਹਾਂ ਦੀਆਂ ਇਨਸਿਕਿਉਰਿਟੀਜ਼ ਆਦਿ ਤੇ ਵੀ ਨਿਰਭਰ ਕਰਦਾ ਹੈ। ਸੋ ਕਹਿਣ ਤੋਂ ਭਾਵ ਇਹ ਹੈ ਕਿ ਤੁਸੀਂ ਜਿਹੋ ਜਿਹੇ ਸਮਾਜ 'ਚ ਵਿਚਰ ਰਹੇ ਹੋ ਜਾਂ ਉੱਥੋਂ ਦਾ ਸੱਭਿਆਚਾਰ ਕੈਸਾ ਹੈ, ਉਹਦਾ ਆਲਾ ਦੁਆਲਾ ਤੁਹਾਡਾ ਕੈਸਾ ਹੈ, ਉਹ ਤੁਹਾਡੇ Interpersonal Communication ਨੂੰ ਪ੍ਰਭਾਵਿਤ ਕਰਦਾ ਹੈ। ਤੁਸ ਤੁਹਾਡੀ ਇੱਥੇ ਮੈਂ ਇਹ ਵੀ ਕਹਾਂਗੀ, ਤੁਸੀਂ ਤੁਹਾਡੀ ਫੈਮਿਲੀ ਸੈਟਅਪ, ਤੁਹਾਡੀ ਸਕੂਲਿੰਗ, ਤੁਹਾਡਾ ਪੇਰੈਂਟਸ ਦਾ ਕੀ ਕੀਤਾ, ਇਹ ਸਾਰੀਆਂ ਚੀਜ਼ਾਂ ਤੁਹਾਡੇ Interpersonal Communication ਨੂੰ ਪ੍ਰਭਾਵਿਤ ਕਰਦੀਆਂ ਨੇ।
ਹੁਣ ਅੰਤਰ ਵਿਅਕਤੀਗਤ ਸੰਚਾਰ ਦੇ ਕਿਹੜੇ ਤੱਤ ਨੇ, ਉਹਦੇ ਵਿੱਚ ਕਿਹੜੇ ਐਲੀਮੈਂਟਸ ਆਉਂਦੇ ਨੇ? ਐਲੀਮੈਂਟਸ ਸੰਚਾਰ ਵਾਲੇ ਹੀ ਹੁੰਦੇ ਨੇ ਸਾਰੇ। Sender, ਸੰਚਾਰਕ। ਸੰਚਾਰ ਪ੍ਰਕਿਰਿਆ ਵਿੱਚ ਦੋ ਲੋਕ ਸ਼ਾਮਲ ਹੁੰਦੇ ਨੇ ਜੋ ਆਪਣੇ ਵਿਚਾਰਾਂ ਤੇ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਦੇ ਆ। ਇਹ ਇੱਕ ਪਾਸੜ ਪ੍ਰਕਿਰਿਆ ਨਹੀਂ ਹੈ, ਵਨ ਸਾਈਡਡ ਨਹੀਂ ਹੈ, ਸਗੋਂ ਇਹ ਦੋ ਪਾਸੜ ਪ੍ਰਕਿਰਿਆ ਹੈ, ਜਿੱਥੇ ਵਿਚਾਰਾਂ, ਭਾਵਨਾਵਾਂ ਅਤੇ ਭਾਵਨਾਵਾਂ ਦਾ ਆਦਾਨ ਪ੍ਰਦਾਨ ਇੱਕੋ ਸਮੇਂ ਦੋ ਪਾਸੜ ਪ੍ਰਕਿਰਿਆਵਾਂ ਦੇ ਰੂਪ ਵਿੱਚ ਹੁੰਦਾ। ਸੁਨੇਹਾ, ਮੈਸੇਜ। ਸੁਨੇਹੇ ਵਿੱਚ ਨਾ ਸਿਰਫ ਸੰਚਾਰ ਪ੍ਰਕਿਰਿਆ ਵਿੱਚ ਸ਼ਾਮਲ ਮੌਖਿਕ ਭਾਸ਼ਣ ਹੀ ਹੁੰਦਾ ਹੈ, ਇਹ ਲਿਖਤੀ ਵੀ ਹੋ ਸਕਦਾ ਹੈ, ਇਹ ਚਿਹਰੇ ਦੇ ਹਾਵ ਭਾਵ ਵੀ ਹੋ ਸਕਦੇ ਆ, ਆਵਾਜ਼ ਦੀ ਟੋਨ, ਗੁੱਸੇ 'ਚ ਬੋਲਣਾ, ਪਿਆਰ ਨਾਲ ਬੋਲਣਾ, ਅਫਸੋਸ ਪ੍ਰਗਟਾਉਣਾ, ਮਜ਼ਾਕ ਕਰਨਾ, ਟੀਜ਼ ਕਰਨਾ ਜਿਹਨੂੰ ਅਸੀਂ ਕਹਿੰਦੇ ਆ, ਇਹ ਸਾਰੇ ਹਾਵ ਭਾਵ ਜਿਹੜੇ ਨੇ ਇਹ ਵਿੱਚ ਆਉਂਦੇ ਨੇ। ਇਸ ਦੇ ਨਾਲ ਨਾਲ ਤੁਹਾਡੇ ਬਾਡੀ ਲੈਂਗੁਏਜ, ਗੈਰ ਮੌਖਿਕ ਪਹਿਲੂ ਜਿਹੜੇ ਨੇ ਇਹ ਵੀ ਸ਼ਾਮਿਲ ਹੁੰਦੇ ਨੇ। ਇਹ ਸਾਂਝੇ ਕਰਦੇ ਕੀਤੇ ਜਾਣ ਵਾਲੇ ਸੁਨੇਹੇ ਬਾਰੇ ਵਾਧੂ ਜਾਣਕਾਰੀ ਪ੍ਰਦਾਨ ਕਰਦੇ ਆ। ਇਹ ਉੱਥੋਂ ਦੇ ਮਾਹੌਲ ਤੇ ਵੀ ਡਿਪੈਂਡ ਕਰਦਾ ਹੈ, ਉਸ ਇਨਵਾਇਰਨਮੈਂਟ ਤੇ ਵੀ ਡਿਪੈਂਡ ਕਰਦਾ ਹੈ। ਸ਼ੋਰ। ਹੁਣ ਇਹਦੇ ਵਿੱਚ ਸ਼ੋਰ ਇੱਕ ਬੜੀ ਇੰਪੋਰਟੈਂਟ ਹਿੱਸਾ ਮੰਨਿਆ ਜਾਂਦਾ ਹੈ Interpersonal Communication 'ਚ। ਸ਼ੋਰ, ਨੋਇਸ ਦੀ ਗੱਲ ਕੀਤੀ ਹੈ। ਨੋਇਸ ਕਈ ਤਰ੍ਹਾਂ ਦੀ ਨੋਇਸ ਹੋ ਸਕਦੀ ਹੈ। ਸ਼ੋਰ ਸੰਚਾਰ ਪ੍ਰਕਿਰਿਆ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਇਸ ਵਿੱਚ ਨਾ ਸਿਰਫ ਭੌਤਿਕ ਸ਼ੋਰ ਸ਼ਾਮਿਲ ਹੁੰਦਾ, ਭੌਤਿਕ Environmental, ਜੋ ਸੰਦੇਸ਼ ਨੂੰ ਵਿਗਾੜਦਾ ਹੈ, ਸਗੋਂ ਅਣਉਚਿਤ ਸ਼ਬਦਾਂ ਦੀ ਸ਼ਬਦਾਵਲੀ, ਉਦਾਸੀਨਤਾ, ਵਰਤੀ ਗਈ ਭਾਸ਼ਾ ਤੇ ਸੱਭਿਆਚਾਰਕ ਅੰਤਰ ਆਦਿ ਦੇ ਰੂਪ ਵਿੱਚ ਸ਼ੋਰ ਵੀ ਸ਼ਾਮਿਲ ਹੁੰਦਾ ਹੈ। ਇਹ ਕਾਰਕ ਪ੍ਰਭਾਵਸ਼ਾਲੀ ਅੰਤਰ ਵਿਅਕਤੀਗਤ ਸੰਚਾਰ ਵਿੱਚ ਰੁਕਾਵਟ ਵਜੋਂ ਕੰਮ ਕਰਦੇ ਹਨ। ਹੁਣ ਇੱਥੇ ਜਦੋਂ ਅਸੀਂ ਇਹ ਗੱਲ ਕਰਦੇ ਆ ਨਾ, ਇਸ ਦੇ ਵਿੱਚ ਸਿਮੈਂਟਿਕ ਨੋਇਸ ਵੀ ਕਹਿ ਲਓ, Psychological ਨੋਇਸ ਵੀ ਕਹਿ ਲਓ। ਮੈਂ ਤੁਹਾਡੇ ਨਾਲ, ਮੈਂ ਜਦੋਂ ਇਹ ਮੈਸੇਜ ਤੁਹਾਡੇ ਤੱਕ ਪਹੁੰਚਾ ਰਹੀ ਹਾਂ, ਮੈਂ ਗੱਲ ਕਰ ਰਹੀ ਹਾਂ, ਤੁਹਾਨੂੰ ਇਹ ਲੈਸਨ ਦੱਸ ਰਹੀ ਹਾਂ, ਜ਼ਿਹਨ ਦੇ ਵਿੱਚ ਹੋਰ ਕੀ ਚੱਲ ਰਿਹਾ ਹੈ, ਕਿ ਇਹ ਸਵਾਲ ਕੀ ਕੀ ਬਣਦੇ ਆ, ਬੱਚਿਆਂ ਨੂੰ ਸਮਝ ਆ ਰਿਹਾ ਹੈ, ਕਿਵੇਂ ਸਮਝਾਉਣਾ ਹੈ, ਸ਼ਬਦਾਵਲੀ, ਐਗਜ਼ਾਮਪਲਸ ਜਿਹੜੀਆਂ ਦੇਣੀਆਂ, ਇਹ ਸਾਰਾ ਕੁਝ ਜਿਹੜਾ ਹੈ ਇਹ ਥਾਟ ਆ, ਜਿਹਦੇ ਨਾਲ ਨਾਲ ਜੋ ਪੀਪੀਟੀ ਹੈ ਤੇ ਉਸ ਤੋਂ ਬਾਅਦ ਮੈਂ ਆਪਣੀ ਵੀ ਗੱਲ ਕਰ ਰਹੀ ਹਾਂ, ਤੁਹਾਨੂੰ ਸਮਝਾ ਰਹੀ ਹਾਂ, ਠੀਕ ਹੈ ਨਾ? ਫਿਰ ਅੱਗੇ Feedback. Feedback ਭੇਜਣ ਵਾਲੇ ਨੂੰ ਇਹ ਜਾਣਨ ਵਿੱਚ ਮਦਦ ਕਰਦਾ ਹੈ ਕਿ ਪ੍ਰਾਪਤਕਰਤਾ, ਰਿਸੀਵਰ ਆ ਜਿਹੜਾ, ਉਹਨੇ ਜਦੋਂ ਉਹਨੂੰ ਸੁਨੇਹਾ, ਉਹਦੇ ਨਾਲ ਦੋ ਜਣੇ ਆਪਸ 'ਚ ਗੱਲ ਕਰ ਰਹੇ ਆ ਤੇ ਉਹਦੇ ਨਾਲ ਜਦੋਂ ਗੱਲ ਕੀਤੀ ਹੈ, ਪ੍ਰਾਪਤਕਰਤਾ ਦੁਆਰਾ ਸੁਨੇਹਾ ਕਿਵੇਂ ਲਾਇਆ ਜਾ ਰਿਹਾ ਹੈ ਤੇ ਕੀ ਪ੍ਰਾਪਤਕਰਤਾ ਨੇ ਸੁਨੇਹਾ ਸਹੀ ਪ੍ਰਾਪਤ ਕੀਤਾ, ਉਸ Feedback ਤੋਂ ਪਤਾ ਲੱਗਦਾ ਹੈ। Feedback ਜ਼ੁਬਾਨੀ ਹੁੰਦੀ ਹੈ ਜਾਂ ਗੈਰ ਮੌਖਿਕ ਪ੍ਰਗਟਾਵੇ ਰਾਹੀਂ ਵੀ ਹੁੰਦੀ ਹੈ। ਜਦੋਂ ਤੁਸੀਂ ਹੂੰ ਸਿਰ ਮਾਰ ਦਿੰਦੇ ਹੋ, ਹਾਂ 'ਚ ਗੱਲ ਕਰਦੇ ਹੋ, ਹਾਂਜੀ ਨਹੀਂ ਕਹਿੰਦੇ, ਸਿਰ ਮਾਰ ਦਿਓ, ਨਾ ਨਹੀਂ ਕਹਿੰਦੇ, ਸਿਰ ਮਾਰ ਦਿਓ। ਇਹ ਜਿਹੜਾ ਵਰਟੀਕਲ ਤੇ ਹੌਰੀਜ਼ੌਂਟਲ ਸਿਰ ਮਾਰਨਾ, ਇਹਨਾਂ ਦੇ ਮਾਇਨੇ ਆ ਸਾਡੇ ਸੱਭਿਆਚਾਰ ਦੇ ਵਿੱਚ ਹਾਂ ਤੇ ਨਾ। ਇਹ ਸਾਰਾ ਲਿਖਤੀ ਰੂਪ 'ਚ ਵੀ ਹੋ ਸਕਦਾ ਹੈ ਜਦੋਂ Feedback ਇਹਨਾਂ ਤਿੰਨਾਂ ਰੂਪਾਂ ਦੇ ਵਿੱਚ ਦਿੱਤੀ ਜਾਂਦੀ ਹੈ। ਫਿਰ ਅੱਗੇ ਗੱਲ ਆਉਂਦੀ ਹੈ ਸੰਦਰਭ, ਕੰਟੈਕਸਟ। ਸੰਚਾਰ ਪ੍ਰਕਿਰਿਆ ਜਿਹੜੀ ਹੈ ਕਿਹੜੇ ਸੰਦਰਭ, ਸਮਾਜਿਕ ਸੰਦਰਭ ਜਾਂ ਸਥਿਤੀ ਸੰਦਰਭ ਵਿੱਚ ਹੋ ਰਹੀ ਹੈ। ਸਥਿਤੀ ਸੰਬੰਧਿਤ ਸੰਦਰਭ ਵਿੱਚ ਉਹ ਜਗ੍ਹਾ ਸ਼ਾਮਿਲ ਹੁੰਦੀ ਹੈ ਜਿੱਥੇ ਸੰਦੇਸ਼ ਦਾ ਆਦਾਨ ਪ੍ਰਦਾਨ ਹੁੰਦਾ ਹੈ। ਮੈਂ ਇਸ ਵੇਲੇ ਸਟੂਡੀਓ 'ਚ ਬੈਠੀ ਰਿਕਾਰਡ ਕਰ ਰਹੀ ਹਾਂ ਮੈਸੇਜ ਨੂੰ, ਤੇ ਕੋਸ਼ਿਸ਼ ਇਹ ਹੈ ਕਿ ਨੋਇਸ ਨਾ ਆਵੇ, ਤੇ ਇਹ ਹੋ ਗਈ ਕਿ ਮੈਂ ਕਿਹੜੀ ਜਗ੍ਹਾ ਤੇ ਆ। ਉਸ ਤੋਂ ਬਾਅਦ ਗੱਲ ਕੀਤੀ ਜਾਂਦੀ ਹੈ, ਜਿਵੇਂ ਮੈਂ ਤੁਹਾਨੂੰ ਇਹ ਦਫ਼ਤਰ 'ਚ ਵੀ ਹੋ ਸਕਦਾ ਹੈ, ਕਿਤੇ ਬਾਹਰ ਗਰਾਊਂਡ ਦੇ ਵਿੱਚ ਹੋ ਸਕਦਾ ਹੈ। ਤੁਸੀਂ ਜਦੋਂ ਰਿਪੋਰਟਿੰਗ ਦੇਖਦੇ ਹੋ, ਫੀਲਡ ਦੇ ਵਿੱਚ ਹੁੰਦੀ ਹੈ, ਸਟੂਡੀਓ ਤੋਂ ਨਿਊਜ਼ ਜਾਂਦੀਆਂ ਨੇ। ਸਮਾਜਿਕ ਸੰਦਰਭ ਸੰਦਰਭ ਵਿੱਚ ਭਾਗੀਦਾਰਾਂ ਦੀਆਂ ਜ਼ਿੰਮੇਵਾਰੀਆਂ, ਭੂਮਿਕਾਵਾਂ ਤੇ ਸਥਿਤੀ ਸ਼ਾਮਿਲ ਹੁੰਦੀ ਹੈ। ਸੋਸ਼ਲ ਜਾਂ ਸੁਸਾਇਟੀ ਦੀ ਜਿਹੜੀ ਭਾਗੀਦਾਰੀ ਹੁੰਦੀ ਹੈ। ਚੈਨਲ ਚੈਨਲ ਬਹੁਤ ਇੰਪੋਰਟੈਂਟ ਹੈ। ਇਸ ਵਿੱਚ ਉਹ ਸਾਧਨ ਸ਼ਾਮਿਲ ਹੁੰਦੇ ਹਨ ਕਿ ਜਿਨ੍ਹਾਂ ਦੁਆਰਾ ਸੁਨੇਹਾ ਟਰਾਂਸਫਰ ਕੀਤਾ ਜਾ ਰਿਹਾ। ਆਮੋ ਸਾਹਮਣੇ ਗੱਲਬਾਤ ਕਰਨਾ, ਚਿਹਰੇ ਦੇ ਹਾਵ ਭਾਵ ਪੜ੍ਹੇ ਜਾਂਦੇ ਆ, ਬੋਲੀ ਕਿਹੜੀ ਹੈ, ਉਹ ਸਭ ਚੈਨਲ ਨੇ। ਤੁਸੀਂ ਅੰਗਰੇਜ਼ੀ 'ਚ ਗੱਲ ਕਰ ਰਹੇ ਹੋ, ਪੰਜਾਬੀ 'ਚ ਕਰ ਰਹੇ ਹੋ ਜਾਂ ਕੋਈ ਉਹ ਭਾਸ਼ਾ 'ਚ ਗੱਲ ਕਰ ਰਹੇ ਹੋ ਜਿਹੜੀ ਅਗਲੇ ਬੰਦੇ ਨੂੰ ਕਿੰਨੀ ਕੁ ਸਮਝ ਆਉਂਦੀ ਹੈ, ਉਸ ਦੇ ਨਾਲ ਉਹਦੇ ਬਾਡੀ ਲੈਂਗੁਏਜ ਤੋਂ ਤੁਹਾਨੂੰ Feedback ਵੀ ਮਿਲਦਾ ਜਾਂਦਾ ਹੈ। ਹੋ ਸਕਦਾ ਕਿ ਤੁਸੀਂ ਟੈਲੀਫੋਨ ਤੇ ਗੱਲਬਾਤ ਦੇ ਮਾਮਲੇ ਵਿੱਚ ਭਾਸ਼ਣ ਹੀ ਇੱਕੋ ਇੱਕ ਚੈਨਲ ਹੁੰਦਾ ਹੈ ਜੋ ਇਸ ਪ੍ਰਕਿਰਿਆ ਵਿੱਚ ਸ਼ਾਮਿਲ ਹੁੰਦਾ ਹੈ। ਉਹਦੇ ਬਾਅਦ ਗੱਲ ਕਰੀਏ ਕਿ ਅੰਤਰ ਵਿਅਕਤੀਗਤ ਸੰਚਾਰ ਦਾ ਵਰਗੀਕਰਨ, ਅਸੀਂ ਕਿੰਨਾ ਹਿੱਸਿਆਂ 'ਚ ਇਹਨੂੰ ਵੰਡ ਸਕਦੇ ਹਾਂ। ਇਹ ਡਿਪੈਂਡ ਕਰਦਾ ਕਿ ਭਾਗੀਦਾਰਾਂ ਦੀ ਗਿਣਤੀ ਕਿੰਨੀ ਹੈ, ਉਸ ਆਧਾਰ ਦੇ ਉੱਤੇ ਵੀ ਅਸੀਂ ਅੰਤਰ ਵਿਅਕਤੀਗਤ ਸੰਚਾਰ ਨੂੰ ਵਰਗੀਕਰਨ ਉਸ ਦਾ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆਉਂਦਾ ਡਾਇਡੈਕ ਡਾਇਡਿਕ ਜਾਂ ਡਾਇਡ ਸੰਚਾਰ। ਇਹ ਸੰਚਾਰ ਦੋ ਵਿੱਚ, ਦੋ ਲੋਕਾਂ ਦੇ ਵਿੱਚ, ਡਾਇਆ ਜਿਵੇਂ ਵਰਡ ਯੂਜ਼ ਕੀਤਾ, ਡਾਇਡੈਟਿਕ ਕਮਿਊਨੀਕੇਸ਼ਨ ਦੇ ਦੋ ਜਣੇ ਇਹਦੇ ਵਿੱਚ ਸ਼ਾਮਲ ਹੁੰਦੇ ਆ। ਇਹ ਇੰਟਰਪਰਸਨਲ ਕਮਿਊਨੀਕੇਸ਼ਨ ਹੁੰਦਾ, ਦੋ ਜਣਿਆਂ ਦੀ ਆਪਸੀ ਗੱਲਬਾਤ। ਸਮੂਹ ਸੰਚਾਰ, Group communication, ਇਸ ਪ੍ਰਕਿਰਿਆ ਵਿੱਚ ਤਿੰਨ ਜਾਂ ਤਿੰਨ ਤੋਂ ਵੱਧ ਵਿਅਕਤੀ ਸ਼ਾਮਲ ਹੁੰਦੇ ਨੇ ਜੋ ਸਮੱਸਿਆਵਾਂ ਨੂੰ ਹੱਲ ਕਰਨ ਜਾਂ ਫੈਸਲੇ ਲੈਣ ਵਿੱਚ ਇਕੱਠੇ ਹੁੰਦੇ ਨੇ। ਸਮੂਹ ਜਿੰਨਾ ਛੋਟਾ ਹੁੰਦਾ ਹੈ, ਓਨਾ ਹੀ ਇਹ ਅੰਤਰ ਵਿਅਕਤੀਗਤ ਸੰਚਾਰ ਵਰਗਾ ਹੁੰਦਾ ਹੈ। ਉਦਾਹਰਣ ਵਜੋਂ ਤੁਸੀਂ ਲੈ ਲਓ ਕਿ ਕਾਲਜ ਦਾ, ਯੂਨੀਵਰਸਿਟੀ ਦਾ ਅਧਿਐਨ ਸਮੂਹ ਚਾਰ ਪੰਜ ਲੋਕ ਹੀ ਹੈ ਬਸ। ਫਿਰ ਜਨਤਕ ਸੰਚਾਰ, ਇਹ Public Communication ਹੈ। ਇਸ ਵਿੱਚ ਲੋਕਾਂ ਦਾ ਇੱਕ ਵੱਡਾ ਸਮੂਹ ਸ਼ਾਮਿਲ ਹੁੰਦਾ, ਜਿਨ੍ਹਾਂ ਦਾ ਸੰਚਾਰ ਕਰਨ ਦਾ ਢੰਗ ਇੱਕੋ ਜਿਹਾ ਹੁੰਦਾ ਹੈ ਜਾਂ ਘੱਟੋ ਘੱਟ Feedback ਹੁੰਦਾ। ਉਦਾਹਰਨ ਵਜੋਂ ਜਦੋਂ ਕਲਾਸ ਦੇ ਵਿੱਚ ਲੈਕਚਰ ਦੇ ਚੱਲ ਰਿਹਾ ਹੈਗਾ, ਯੂਨੀਵਰਸਿਟੀ ਦੀ ਕਲਾਸ, ਕਾਲਜ ਦੀ ਕਲਾਸ, ਸਕੂਲ ਦੀ ਕਲਾਸ ਦੇ ਵਿੱਚ ਲੈਕਚਰ ਚੱਲ ਰਿਹਾ, ਤੇ ਉਹ ਇੱਕ ਤਰ੍ਹਾਂ ਦੇ ਨਾਲ ਜਿਹੜੀ ਕਮਿਊਨੀਕੇਸ਼ਨ ਹੋ ਰਹੀ ਹੈ, ਕਲਾਸ ਕਮਿਊਨੀਕੇਸ਼ਨ ਹੋ ਰਹੀ ਹੈ, ਉਹ ਇੱਕੋ ਤਰ੍ਹਾਂ ਦੇ ਲੋਕ ਆ, ਇੱਕੋ ਉਹਨਾਂ ਨੇ Feedback ਵੀ ਦੇਣਾ ਆਪਸ ਦੇ ਵਿੱਚ। ਕਾਰਜਾਂ ਦੇ ਆਧਾਰ ਤੇ ਅੰਤਰ ਵਿਅਕਤੀਗਤ ਸੰਚਾਰ ਦਾ ਵਰਗੀਕਰਨ ਵੀ ਹੁੰਦਾ ਹੈ, ਕੰਮਕਾਰ ਦੇ ਆਧਾਰ ਦੇ ਉੱਤੇ, ਜਿਵੇਂ ਆਰਗੇਨਾਈਜੇਸ਼ਨਲ ਕਮਿਊਨੀਕੇਸ਼ਨ, ਸੰਗਠਨ ਜਿਹੜਾ ਹੈ ਉਸ ਦਾ ਸੰਚਾਰ ਕਿਸ ਤਰ੍ਹਾਂ ਦਾ। ਇਹ ਉਹ ਪ੍ਰਕਿਰਿਆ ਹੈ ਜਿਸ ਵਿੱਚ ਵੱਡੇ ਸੰਗਠਨ ਵਿੱਚ ਸੰਚਾਰ ਸ਼ਾਮਿਲ ਹੁੰਦਾ ਹੈ। ਉਦਾਹਰਨ ਵਜੋਂ ਇੰਪਲੋਈਜ਼ ਨੂੰ ਹੈੱਡ ਦਾ ਜਾਂ ਡਾਇਰੈਕਟਰ ਦਾ ਜਾਂ ਮਾਲਕਾਂ ਦਾ ਕਰਮਚਾਰੀਆਂ ਨੂੰ ਆਪਸੀ ਗੱਲਬਾਤ ਕਰਨਾ, ਕੰਮਕਾਰ ਸੰਬੰਧੀ ਵਿਚਾਰ ਵਟਾਂਦਰਾ ਜਿਹੜਾ ਹੁੰਦਾ। ਫੈਮਿਲੀ ਕਮਿਊਨੀਕੇਸ਼ਨ, ਪਰਿਵਾਰਕ ਸੰਚਾਰ, ਇਕੱਲੇ ਅਤੇ ਵਿਸਤ੍ਰਿਤ ਪਰਿਵਾਰਾਂ ਵਿੱਚ ਸੰਚਾਰ, ਸੰਚਾਰ ਪੈਟਰਨ ਪ੍ਰਕਿਰਿਆ ਵਿੱਚ ਸ਼ਾਮਲ ਭਾਗੀਦਾਰਾਂ, ਜਿਵੇਂ ਕਿ ਇਸ ਦੇ ਵਿੱਚ ਫੈਮਿਲੀ ਦੇ ਵਿੱਚ ਤੁਸੀਂ ਲੈ ਲਓ ਜੀਵਨ ਸਾਥੀ, ਲਾਈਫ ਪਾਰਟਨਰ ਤੁਹਾਡਾ, ਹਸਬੈਂਡ ਵਾਈਫ ਦੀ ਆਪਸੀ ਗੱਲਬਾਤ ਹੈ, ਮਾਤਾ ਪਿਤਾ ਦੀ ਗੱਲਬਾਤ ਹੈ, ਬੱਚੇ ਭੈਣ ਭਰਾ ਦੇ ਆਧਾਰ ਦੇ ਉੱਤੇ ਇਹ ਵੱਖਰਾ ਹੋ ਜਾਂਦਾ ਹੈ, ਬਾਡੀ ਲੈਂਗੁਏਜ ਵੱਖਰੀ ਹੋ ਜਾਂਦੀ ਹੈ। ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਸੋਸ਼ਲ ਕਮਿਊਨੀਕੇਸ਼ਨ, ਸਮਾਜਿਕ ਸੰਚਾਰ। ਇਹ ਗੈਰ ਸਰਕਾਰੀ ਸੰਚਾਰ ਹੈ ਜੋ ਸਮਾਜਿਕ ਪਰਸਪਰ ਪ੍ਰਭਾਵ ਦੀ ਜ਼ਰੂਰਤ ਨੂੰ ਪੂਰਾ ਕਰਨ ਲਈ ਸੰਗਠਨ ਦੇ ਅੰਦਰ ਜਾਂ ਬਾਹਰ ਹੋ ਸਕਦਾ ਹੈ। ਸੋਸ਼ਲ ਅਸੀਂ ਆਪਣੇ ਆਲੇ ਦੁਆਲੇ ਆਂਢ ਗੁਆਂਢ ਗੱਲਬਾਤ ਕਰਦੇ ਹਾਂ, ਜਿਹੜੀ ਕਮਿਊਨਿਟੀ ਦੇ ਵਿੱਚ ਕਿਸੇ ਦਿਨ ਵਾਰ ਇਕੱਠੇ ਹੋਏ ਤਾਂ ਸਾਡੀ ਗੱਲਬਾਤ ਹੋ ਰਹੀ ਹੈ, ਇਹਨੂੰ ਅਸੀਂ ਸੋਸ਼ਲ ਕਮਿਊਨੀਕੇਸ਼ਨ ਕਹਿੰਦੇ ਹਾਂ। ਹੁਣ ਇਹਦੀ ਪ੍ਰਕਿਰਿਆ ਕੀ ਹੁੰਦੀ ਹੈ? ਅੰਤਰ ਵਿਅਕਤੀਗਤ ਸੰਚਾਰ ਦੀ ਪ੍ਰਕਿਰਿਆ ਕੀ ਹੈਗੀ ਹੈ? ਜਦੋਂ ਅਸੀਂ ਇਸ ਦੀ ਗੱਲ ਕਰਦੇ ਹਾਂ ਤੇ ਇਹਦੇ ਵਿੱਚ ਸਭ ਤੋਂ ਪਹਿਲਾ ਕਦਮ ਸ਼ੁਰੂਆਤੀ ਮੁਲਾਕਾਤ ਹੈ, ਜੋ ਸੰਚਾਰ ਪ੍ਰਕਿਰਿਆ ਵਿੱਚ ਸ਼ਾਮਿਲ ਧਿਰਾਂ ਬਾਰੇ ਪਹਿਲਾ ਪ੍ਰਭਾਵ ਪ੍ਰਦਾਨ ਕਰਦੀ ਹੈ। ਉਹ ਜਿਹੜਾ ਅਸੀਂ ਕਹਿੰਦੇ ਹਾਂ ਕਿ first impression is the last impression. ਇਹ ਸੰਭਵ ਹੈ ਕਿ ਪਹਿਲਾ ਪ੍ਰਭਾਵ ਗੁੰਮਰਾਹਕੁਨ ਹੋਵੇ ਜਾਂ ਸਹੀ ਨਾ ਹੋਵੇ, ਮਤਲਬ ਕਿ ਕਿਤੇ ਨਾ ਕਿਤੇ ਇਹ ਬੈਰੀਅਰ ਬਣ ਜਾਏ, ਭੁਲੇਖਾ ਹੀ ਪੈ ਜਾਂਦਾ ਤੁਹਾਨੂੰ ਕਿ ਉਹ ਸਹੀ ਨਹੀਂ ਉਹਨਾਂ ਦਾ ਮਤਲਬ ਜਦੋਂ ਅੱਛਾ ਅੱਛਾ ਨਹੀਂ ਨਹੀਂ ਅੱਛਾ ਤੁਸੀਂ, ਮੈਂ ਸੋਚਿਆ ਤੁਸੀਂ ਫਲਾਨੇ ਦੀ ਗੱਲ ਕਰ ਰਹੇ ਹੋ, ਅੱਛਾ ਮੈਨੂੰ ਲੱਗਾ ਕਿ ਤੁਸੀਂ ਕੱਲ੍ਹ ਡਾਕਟਰ ਕੋਲੋਂ ਆਏ ਹੋ, ਤੁਸੀਂ ਉਹ ਦੱਸ ਰਹੇ ਹੋ ਕਿ ਤੁਸੀਂ ਠੀਕ ਨਹੀਂ ਸੀ। ਮੀਨਸ ਜਿਹੜਾ ਸਾਡਾ ਪਹਿਲਾ ਪ੍ਰਭਾਵ ਆ, ਉਹਦਾ ਜਿਹੜੀ ਕਮਿਊਨੀਕੇਸ਼ਨ ਹੋਈ ਹੈ ਉਹ ਸਹੀ ਨਹੀਂ ਹੋਈ ਹੈ। ਦੂਜਾ ਕਦਮ ਪ੍ਰਯੋਗ ਕਰਨਾ ਹੈ, ਜਿੱਥੇ ਤੱਥਾਂ ਅਤੇ ਵਿਅਕਤੀ ਬਾਰੇ ਜਾਣਕਾਰੀ ਹੌਲੀ-ਹੌਲੀ ਪ੍ਰਾਪਤ ਕੀਤੀ ਜਾਂਦੀ ਹੈ। ਆਮ ਤੋਂ ਸ਼ੁਰੂ ਹੋ ਕੇ ਫਿਰ ਹੋਰ ਖਾਸ ਜਾਣਕਾਰੀ ਵੱਲ ਵਧਦੇ ਹਾਂ। ਮਤਲਬ ਇਹ ਪ੍ਰੋਸੈਸ ਕਿਵੇਂ ਚੱਲਦਾ ਹੈ।
ਜਿਵੇਂ ਮੈਂ ਪਹਿਲੀ ਗੱਲ ਕੀਤੀ, ਫਿਰ ਉਹਦੀ ਕਨਫਰਮੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ। ਅਸੀਂ ਕਲੀਅਰ ਕਰਨਾ ਸ਼ੁਰੂ ਕਰਦੇ ਹਾਂ, ਸੌਰਟ ਆਊਟ ਕਰਦੇ ਹਾਂ ਗੱਲ ਨੂੰ, ਵਿਸ਼ੇ ਦਾ ਪਤਾ ਲੱਗਦਾ ਕਿ ਅਸੀਂ ਕਿਸ ਦੇ ਉੱਤੇ ਗੱਲਬਾਤ ਕਰ ਰਹੇ ਹਾਂ। ਤੀਸਰਾ ਸਟੈਪ ਆਉਂਦਾ ਹੈ ਤੀਬਰਤਾ ਦੀ ਪ੍ਰਕਿਰਿਆ ਸ਼ਾਮਲ ਹੈ, ਜਿੱਥੇ ਸੰਚਾਰ ਕਦੇ ਕਰਦੇ ਸਮੇਂ ਸਿੱਟੇ ਕੱਢੇ ਜਾ ਰਹੇ ਹੁੰਦੇ ਆ ਕਿ ਅਸੀਂ ਰਿਜ਼ਲਟ ਓਰੀਐਂਟਡ ਬਣਾ ਰਹੇ ਹਾਂ। ਅੱਛਾ ਹਾਂਜੀ, ਫਿਰ ਇੰਜ ਹੋਇਆ, ਫਿਰ ਆ ਹੋਇਆ। ਅਗਲਾ ਕਦਮ ਇਸ ਤੋਂ ਅਗਲਾ ਹੈ ਏਕੀਕਰਨ ਕਰਨਾ, ਜਿੱਥੇ ਲਏ ਗਏ ਫੈਸਲੇ ਆਪਸੀ ਹੁੰਦੇ ਨੇ ਤੇ ਸੰਚਾਰ ਪ੍ਰਕਿਰਿਆ ਵਿੱਚ ਸਾਰਿਆਂ ਲਈ ਸਹਿਮਤ ਹੁੰਦੇ ਨੇ। ਕਹਿਣ ਤੋਂ ਭਾਵ ਇਹ ਕਿ ਜਿਹੜਾ ਇਹ ਪੂਰਾ ਇਹਦਾ ਸਰਕਲ ਬਣਦਾ, ਇਹਦਾ ਪ੍ਰੋਸੈਸ ਬਣਦਾ, ਉਸ ਦੇ ਵਿੱਚ ਅਸੀਂ ਇੱਕ ਉਸ ਤੇ ਸਿਚੁਏਸ਼ਨ ਤੇ ਆ ਜਾਂਦੇ ਹਾਂ ਜਿੱਥੇ ਅਸੀਂ ਉਹ ਜਿਹੜੀ Feedback ਹੈ ਉਹ ਸਹਿਮਤੀ ਵੱਲ ਤੁਰ ਪੈਂਦੀ ਹੈ। ਤੇ ਆਖਰੀ ਕਦਮ ਹੁੰਦਾ ਬੰਧਨ, ਜਿੱਥੇ ਅੰਤਿਮ ਫੈਸਲੇ ਨੂੰ ਇਕਰਾਰਨਾਮਾ, ਮਤਲਬ ਕਿ ਸਾਰੇ ਹਾਂ ਦੇ ਵਿੱਚ ਜਾਂ ਨਾ ਦੇ ਵਿੱਚ ਉਹਨੂੰ ਇੱਕ ਸੀਲ ਕਰ ਦਿੰਦੇ ਨੇ, ਉਹਨੂੰ ਕਹਿ ਲਓ ਕਿ ਲੌਕ ਕਰ ਦਿੰਦੇ ਨੇ। ਜਿਵੇਂ ਕਿ ਅਸੀਂ ਕਹਿ ਦਿੰਦੇ ਹਾਂ, ਅਕਸਰ ਮੈਨੂੰ ਲੌਕ ਕਰਨ ਤੋਂ ਦਿਮਾਗ ਦੇ ਵਿੱਚ ਆ ਗਿਆ, ਕੌਣ ਬਣੇਗਾ ਕਰੋੜਪਤੀ ਦੇ ਵਿੱਚ ਅਮਿਤਾਭ ਬੱਚਨ ਜਦੋਂ ਸਵਾਲ ਕਰਦਾ, ਫਿਰ ਆਪਸ਼ਨਸ ਦਿੰਦਾ, ਫਿਰ ਉਹ ਜਵਾਬ ਆਉਂਦਾ ਤੇ ਫਿਰ ਉਹ ਆਖਰ ਚ ਕਹਿੰਦਾ ਕਿ ਇਹਨੂੰ ਲੌਕ ਕਰਤਾ ਜਾਏ, ਮੀਨਸ ਆਪਾਂ ਦੋਨਾਂ ਦੀ ਇਸ ਗੱਲ ਦੇ ਉੱਤੇ ਸਹਿਮਤੀ ਹੋ ਗਈ, ਹਨਾ, ਤੇ ਗੱਲ ਨੂੰ ਲੌਕ ਕਰਤਾ ਔਰ ਇਹ ਫੈਸਲੇ ਨੂੰ ਜਨਤਕ ਕੀਤਾ ਜਾਂਦਾ ਹੈ। ਹੁਣ ਇਹਦੇ ਪ੍ਰਿੰਸੀਪਲਸ ਕੀ ਆ, ਕਿਹੜੇ ਸਿਧਾਂਤਾਂ ਤੇ ਅੰਤਰ ਵਿਅਕਤੀਗਤ ਸੰਚਾਰ ਹੁੰਦਾ ਹੈ? ਅੰਤਰ ਵਿਅਕਤੀਗਤ ਸੰਚਾਰ ਜਿਹੜਾ ਹੈ ਇਹ ਅਟਲ ਹੈ। ਇਹ ਜਿਹੜਾ ਇਹ ਤੁਸੀਂ ਇਹ ਮੰਨ ਕੇ ਚੱਲੋ ਕਿ ਇਹ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਇਸ ਸੰਚਾਰ ਨੂੰ ਇਹ ਨਹੀਂ ਕਹਿ ਸਕਦੇ ਕਿ ਇਹ ਰੁਕ ਗਿਆ। ਇਹ ਨਿਰੰਤਰ ਹੁੰਦਾ ਹੈ ਅਤੇ ਜੀਵਨ ਦੇ ਹਰ ਪਹਿਲੂ ਅਤੇ ਇਸ ਦੇ ਪੜਾਵਾਂ ਨਾਲ ਜੁੜੀ, ਮਤਲਬ ਸਾਡਾ ਗੱਲਬਾਤ ਜਿਹੜੀ ਹੈ, ਕਹਿ ਲਓ ਕਿ ਸਾਡਾ ਜੀਵਨ ਗੱਲਬਾਤ ਰਾਹੀਂ ਤੁਰਿਆ ਰਹਿੰਦਾ ਤੇ ਇਹ ਨਿਰੰਤਰ ਰਹਿੰਦਾ ਹੈ। ਇਹ ਸੱਚ ਹੈ, ਅਨਐਕਸੈਪਸ਼ਨਲ ਹੈ। ਉਸ ਤੋਂ ਅੱਗੇ ਆਉਂਦਾ ਹੈ ਅੰਤਰ ਵਿਅਕਤੀਗਤ ਸੰਚਾਰ ਇਰਰਿਵਰਸੀਬਲ। ਜਿਵੇਂ ਕਹਿੰਦੇ ਆ ਨਾ ਕਿ ਤੀਰ ਕਮਾਨ ਚੋਂ ਤੀਰ ਨਿਕਲਿਆ, ਇੱਥੇ ਮੈਂ ਕਹੂੰਗੀ ਕਹਿ ਦਿੰਦੇ ਵੀ ਆਪਣੇ ਸ਼ਬਦ ਪਹਿਲੋਂ ਤੋਲੋ ਤੇ ਫਿਰ ਬੋਲੋ, ਹਨਾ, ਕਿਉਂਕਿ ਕਹਿੰਦੇ ਆ ਜ਼ਬਾਨ ਤੋਂ ਨਿਕਲੇ ਸ਼ਬਦ ਵਾਪਸ ਨਹੀਂ ਆਉਂਦੇ, ਤੀਰ ਵਰਗੇ ਹੁੰਦੇ, ਜਿਵੇਂ ਕਮਾਨ ਚੋਂ ਨਿਕਲਿਆ ਤੀਰ ਹੁੰਦਾ। ਇੱਕ ਵਾਰ ਅੰਤਰ ਵਿਅਕਤੀਗਤ ਸੰਚਾਰ ਹੋ ਜਾਣ ਤੋਂ ਬਾਅਦ ਇਸ ਨੂੰ ਕਿਸੇ ਵੀ ਤਰ੍ਹਾਂ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਰਸਮੀ ਸੈਟਿੰਗਾਂ ਵਿੱਚ ਤੁਸੀਂ ਇਹ ਕਹਿ ਸਕਦੇ ਹੋ ਕਿ ਮੈਂ ਇੱਦਾਂ ਨਹੀਂ, ਮੈਂ ਇੱਦਾਂ ਕਹਿਣਾ ਚਾਹੁੰਦਾ ਸੀਗਾ, ਮਤਲਬ ਕੰਟਰੋਵਰਸੀ ਹੋ ਸਕਦੀ ਹੈ ਜਾਂ ਗਲਤ ਸਮਝਿਆ ਜਾ ਸਕਦਾ, ਪਰ ਤੁਸੀਂ ਆਪਣੇ ਲਏ ਸ਼ਬਦ ਵਾਪਸ ਮੂੰਹ 'ਚ ਨਹੀਂ ਪਾ ਸਕਦੇ। ਤੁਸੀਂ ਇਹ ਕਹਿ ਸਕਦੇ ਹੋ ਕਿ ਮੇਰੀ ਸ਼ਬਦਾਵਲੀ ਜਾਂ ਮੈਂ ਸ਼ਬਦ ਵਾਪਸ ਲੈਣਾ ਜਾਂ ਮੈਂ ਮਾਫੀ ਮੰਗ ਲੈਣਾ, ਠੀਕ ਹੈ।
ਅੱਗੇ ਚੱਲੀਏ, ਅੰਤਰ ਵਿਅਕਤੀਗਤ ਸੰਚਾਰ ਜਿਹੜਾ ਉਹ ਗੁੰਝਲਦਾਰ ਹੈ, ਕੰਪਲੈਕਸ ਹੁੰਦਾ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਹਰੇਕ ਸੰਚਾਰ ਘੱਟੋ ਘੱਟ ਛੇ ਪਹਿਲੂਆਂ 'ਚ, ਉਹ ਮੈਂ ਸ਼ੁਰੂ 'ਚ ਵੀ ਤੁਹਾਨੂੰ ਦੱਸ ਦਿੱਤਾ ਹੈ ਕਿ ਪਹਿਲੋਂ ਤੁਸੀਂ ਆਪਣੇ ਬਾਰੇ ਕੀ ਸੋਚਦੇ ਹੋ, ਫਿਰ ਤੁਸੀਂ ਅਗਲੇ ਵਿਅਕਤੀ ਬਾਰੇ ਕੀ ਸੋਚਦੇ ਹੋ। ਜਦੋਂ ਦੋ ਲੋਕ ਆਪਸ 'ਚ ਮਿਲਦੇ ਆ, ਤੁਹਾਨੂੰ ਕੀ ਲੱਗਦਾ ਕਿ ਦੂਜਾ ਵਿਅਕਤੀ ਤੁਹਾਨੂੰ ਬੜੀ ਚੰਗੀ ਤਰ੍ਹਾਂ ਜਾਣਦਾ ਹੈ ਕਿ ਤੁਹਾਡੇ ਬਾਰੇ ਕੀ ਸੋਚ ਰਿਹਾ? ਇਹ ਵੀ ਇੱਕ ਕੁਐਸਚਨ ਹੈ। ਦੂਜਾ ਵਿਅਕਤੀ ਆਪਣੇ ਬਾਰੇ ਕੀ ਸੋਚਦਾ ਹੈ, ਦੂਜਾ ਵਿਅਕਤੀ ਤੁਹਾਡੇ ਬਾਰੇ ਕੀ ਸੋਚਦਾ ਹੈ, ਦੂਜੇ ਵਿਅਕਤੀ ਦੀ ਵਿਅਕਤੀ ਕੀ ਸੋਚਦਾ ਹੈ ਕਿ ਤੁਸੀਂ ਉਸ ਬਾਰੇ ਕੀ ਸੋਚਦੇ ਹੋ। ਫਿਰ ਸਮੁੱਚੇ ਅੰਤਰ ਵਿਅਕਤੀਗਤ ਸੰਚਾਰ ਦੀ ਗੁਣਵੱਤਾ ਕੁਆਲਿਟੀ ਤੇ ਨਿਰਭਰ ਕਰਦੀ ਹੈ, ਮਤਲਬ ਗੁਣਵੱਤਾ ਕੁਆਲਿਟੀ ਅਤੇ ਗਤੀਸ਼ੀਲਤਾ ਡਾਇਨਾਮਿਕਸ, ਇਹ ਦੋਨੋਂ ਚੀਜ਼ਾਂ ਜਿਹੜੀਆਂ ਨੇ, ਇਹ ਦੋਵੇਂ ਧਿਰਾਂ ਦੁਆਰਾ ਉਪਰੋਕਤ ਜਿੰਨੇ ਵੀ ਮੈਂ ਅੱਗੇ ਪਹਿਲੂ ਦੱਸੇ ਨੇ ਕਿ ਤੁਹਾਡੇ ਤੁਸੀਂ ਆਪਣੇ ਬਾਰੇ ਕੀ ਸੋਚਦੇ ਹੋ, ਅਗਲੇ ਵਿਅਕਤੀ ਬਾਰੇ ਕੀ ਸੋਚਦੇ ਹੋ, ਅਗਲਾ ਵਿਅਕਤੀ ਤੁਹਾਡੇ ਬਾਰੇ ਕੀ ਸੋਚਦਾ ਹੈ ਔਰ ਅਗਲਾ ਵਿਅਕਤੀ ਆਪਣੇ ਬਾਰੇ ਕੀ ਸੋਚਦਾ ਹੈ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਕੁਆਲਿਟੀ ਐਂਡ ਡਾਇਨਾਮਿਕਸ ਦੇ ਉੱਤੇ ਨਿਰਭਰ ਕਰਦਾ ਹੈ। ਅੰਤਰ ਵਿਅਕਤੀਗਤ ਸੰਚਾਰ ਜਿਹੜਾ ਹੈ ਪ੍ਰਸੰਗਿਕ ਆ, ਕੰਟੈਕਸਚੁਅਲ ਹੈ, ਸਿਚੁਏਸ਼ਨ ਦੇ ਹਿਸਾਬ ਦੇ ਨਾਲ ਚੱਲਦਾ ਹੈ। ਮਨੋਵਿਗਿਆਨਿਕ ਸੰਦਰਭ ਲੋਕਾਂ ਦੇ ਮਨੋਵਿਗਿਆਨ ਬਣਤਰ, ਉਹਨਾਂ ਦੇ ਵਿਸ਼ਵਾਸਾਂ, ਜ਼ਰੂਰਤਾਂ, ਇੱਛਾਵਾਂ, ਰਵੱਈਏ ਤੇ ਉਹ ਪਰਸਨੈਲਿਟੀਜ਼ ਕਿਹੜੇ ਕਲਚਰ ਚੋਂ ਆਈਆਂ, ਉਹਨਾਂ ਦੀਆਂ ਕਦਰਾਂ ਕੀਮਤਾਂ, ਇਹਨਾਂ ਸਾਰਿਆਂ ਦੇ ਨਾਲ ਜੁੜਿਆ ਸੰਬੰਧਿਤ ਹੁੰਦਾ। ਮਤਲਬ Psychological ਸੰਦਰਭ ਹੈ ਜਿਹੜਾ, ਉਹ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਣਦਾ ਇਸ ਦਾ। ਫਿਰ ਅੱਗੇ ਆ ਗਿਆ Relational ਸੰਦਰਭ ਕੀ ਹੈ, ਸੰਬੰਧਿਤ ਸੰਦਰਭ ਕੀ ਹੈ, ਇੱਕ ਵਿਅਕਤੀ ਦੀ ਦੂਜੇ ਵਿਅਕਤੀ ਨਾਲ ਸੰਚਾਰ ਕਰਦੇ ਸਮੇਂ ਪ੍ਰਤੀਕਿਰਿਆ ਕੀ ਹੈ। ਦੋਨੋਂ ਇੱਕ ਦੂਜੇ ਨੂੰ ਜਾਣਦੇ ਨੇ, ਦੋਨੋਂ ਨਵੇਂ ਮਿਲੇ ਨੇ, ਸਟੂਡੈਂਟ ਟੀਚਰ ਹੈ, ਡਾਕਟਰ ਪੇਸ਼ੈਂਟ ਹੈ, ਬਾਪ ਬੇਟਾ ਹੈ, ਮਤਲਬ ਰਿਲੇਸ਼ਨ ਕੀ ਬਣਦਾ ਉਹਨਾਂ ਦਾ ਤੇ ਕਿਸ ਤਰ੍ਹਾਂ ਗੱਲ ਕਰ ਰਿਹਾ। ਫਿਰ Situational ਸੰਬੰਧੀ, ਮਤਲਬ ਸਥਿਤੀ ਕੀ ਚੱਲ ਰਹੀ ਹੈ, ਉਸ ਸੰਦਰਭ ਦੇ ਵਿੱਚ ਵੀ ਸੰਚਾਰ ਜਿਹੜਾ ਉਹ ਕਿਵੇਂ ਹੋਊਗਾ, ਕਿਸ ਸਥਾਨ ਤੇ ਸਪੇਸ ਦੇ ਨਾਲ ਜੁੜਿਆ, ਕਿਸ ਹਿੱਸੇ ਨਾਲ ਜੁੜਿਆ, ਯਾਨੀ ਕਿ ਜਿੱਥੇ ਸੰਚਾਰ ਹੋ ਰਿਹਾ। ਇਸ ਵੇਲੇ ਮੈਂ ਸਟੂਡੀਓ 'ਚੋਂ ਸੰਚਾਰ ਕਰ ਰਹੀ ਹਾਂ ਤੇ ਸਟੂਡੀਓ ਦੇ ਵਿੱਚ ਇਹ ਨੋਇਸ ਫ੍ਰੀ ਹੈ, ਰੌਲਾ ਨਹੀਂ ਹੈ, ਲਾਈਟਸ ਔਨ ਆ। ਇੱਕ ਕਾਨਫਰੰਸ ਰੂਮ ਦੇ ਵਿੱਚ ਗੱਲਬਾਤ ਹੋਣੀ, ਉੱਥੇ ਸੰਚਾਰ ਹੋਰ ਕਿਸਮ ਦਾ ਹੋਏਗਾ। ਕਿਸੇ ਗਲੀ ਮੁਹੱਲੇ 'ਚ ਤੁਰੇ ਤੁਰੇ ਜਾਂਦਿਆਂ ਖਲੋ ਕੇ ਗੱਲ ਕਰਨਾ, ਉਹ ਸੰਚਾਰ ਹੋਰ ਕਿਸਮ ਦਾ ਹੋਏਗਾ। ਵਾਤਾਵਰਣ ਸੰਦਰਭ, Environmental ਸਿਚੁਏਸ਼ਨ ਕੀ ਹੈ, ਜੇ ਮੈਂ ਹੁਣੇ ਗੱਲ ਕੀਤੀ ਹੈ ਕਿ ਤੁਰੇ ਤੁਰੇ ਜਾਂਦਿਆਂ ਕਿੱਥੋਂ ਆਏ, ਬਸ ਇੱਥੋਂ ਹੀ ਕਿਸੇ ਵੱਲ ਗਏ ਸੀਗੇ ਤੇ ਹੁਣੇ ਆਏ ਆ, ਮਤਲਬ ਉਹ ਸੰਚਾਰ ਦੀ ਟੋਨ, ਸ਼ਬਦ ਸਭ ਜਿਹੜੇ ਆ ਉਹ ਅਲੱਗ ਹੋਣਗੇ ਦੋ ਜਣਿਆਂ ਦੇ ਵਿੱਚ। ਸੰਚਾਰ ਜਿਹੜਾ ਹੈ, ਇਹ ਆਰਾਮਦਾਇਕ ਫਰਨੀਚਰ, ਕਮਰੇ ਦਾ ਸਰਵੋਤਮ ਤਾਪ। ਮੈਂ ਸਟੂਡੀਓ 'ਚ ਜਦੋਂ ਬੈਠੀ ਹਾਂ ਤੇ ਮੈਂ ਕਹਿ ਰਹੀ ਹਾਂ ਕਿ ਬੜਾ ਅੱਛਾ ਇਨਵਾਇਰਨਮੈਂਟ ਆ, ਇੱਥੋਂ ਦਾ ਤਾਪਮਾਨ, ਟੈਂਪਰੇਚਰ ਬੜਾ ਸਹੀ ਹੈ, ਮੈਂ ਬੜੀ ਕੰਫਰਟੇਬਲੀ ਬੈਠੀ ਤੁਹਾਡੇ ਨਾਲ ਗੱਲਬਾਤ ਕਰ ਰਹੀ ਹਾਂ। ਔਰ ਜਦੋਂ ਇਸ ਤਰ੍ਹਾਂ ਇਹ ਕੈਸਾ ਮਾਹੌਲ ਮਿਲ ਰਿਹਾ ਉਸ ਤੇ ਡਿਪੈਂਡੈਂਟ ਆ। ਉਸ ਤੋਂ ਬਾਅਦ ਆਉਂਦਾ ਹੈ ਸੱਭਿਆਚਾਰਕ ਸੰਦਰਭ, ਕਲਚਰਲ ਕੰਟੈਕਸਟ ਕੀ ਹੈ। ਇਸ ਵਿੱਚ ਖਾਸ ਸੱਭਿਆਚਾਰ ਦਾ ਹਿੱਸਾ ਹੋਣ ਵਾਲੇ ਸਾਰੇ ਸਿੱਖੇ ਹੋਏ ਵਿਵਹਾਰ, ਸਾਡਾ ਜਿਹੜਾ ਚਾਲ ਚੱਲਣ ਇਸ ਵੇਲੇ ਦਾ, ਸਾਡਾ ਗੱਲਬਾਤ ਕਰਨ ਦਾ ਤਰੀਕਾ, ਇਸ ਵਿੱਚ ਉਹ ਸਾਰੇ ਸੱਭਿਆਚਾਰਕ ਨਿਯਮ ਅਤੇ ਨਿਯਮ ਵੀ ਸ਼ਾਮਲ ਹੋ ਜਾਂਦੇ ਨੇ। ਜਿਨ੍ਹਾਂ ਮਾਹੌਲਾਂ ਦੇ ਵਿੱਚ ਅਸੀਂ ਪਲੇ ਹੁੰਦੇ ਹਾਂ, ਪੜ੍ਹੇ ਹੁੰਦੇ ਹਾਂ, ਉਹ ਸਭ ਆ ਜਾਂਦੇ ਆ, ਕਲਚਰਲ ਕੰਟੈਕਸਟ ਆ ਜਾਂਦੇ ਆ ਇਸ ਦੇ ਵਿੱਚ। ਹੁਣ ਹੁੰਦਾ ਕਿ ਅੰਤਰ ਵਿਅਕਤੀਗਤ ਸੰਚਾਰ ਦੇ ਕੰਮ ਕੀ ਨੇ, ਫੰਕਸ਼ਨਸ ਕੀ ਨੇ ਇਹਦੇ। ਪਹਿਲਾ ਹੈ ਜਾਣਕਾਰੀ ਪ੍ਰਾਪਤ ਕਰਨਾ। ਜਦੋਂ ਅਸੀਂ ਦੋ ਜਣੇ ਆਪਸ 'ਚ ਮਿਲਦੇ ਹਾਂ ਤਾਂ ਸਾਨੂੰ ਇੱਕ ਦੂਜੇ ਬਾਰੇ ਜਾਣਕਾਰੀ ਮਿਲਦੀ ਹੈ, ਕੋਈ ਕੰਮ ਕਰ ਰਹੇ ਹਾਂ ਉਸ ਦੇ ਬਾਰੇ, ਉਸ ਦੇ ਬਾਬਤ ਸਾਨੂੰ ਜਾਣਕਾਰੀ ਮਿਲਦੀ ਹੈ, ਕਿਸੇ ਆਰਗੇਨਾਈਜੇਸ਼ਨ ਬਾਰੇ ਜਾਣਕਾਰੀ ਮਿਲਦੀ ਹੈ, ਇਨਫੋਰਮੇਸ਼ਨ ਅਸੀਂ ਪ੍ਰਾਪਤ ਕਰਦੇ ਹਾਂ। ਉਸ ਤੋਂ ਬਾਅਦ ਗੱਲ ਆਉਂਦੀ ਹੈ ਕਿ ਇੱਕ ਦੂਜੇ ਨੂੰ ਬਿਹਤਰ ਸਮਝ ਵਿਕਸਿਤ ਕਰਨ ਵਾਸਤੇ, ਬਿਹਤਰ ਸਮਝਣ ਵਾਸਤੇ ਅਸੀਂ Interpersonal Communication ਕਰਦੇ ਹਾਂ। ਅੰਤਰ ਵਿਅਕਤੀਗਤ ਸੰਚਾਰ ਦਿੱਤੇ ਜਾਣ ਵਾਲੇ ਸੁਨੇਹੇ ਨੂੰ ਬਿਹਤਰ ਢੰਗ ਨਾਲ ਸਮਝਣ ਵਿੱਚ ਮਦਦ ਕਰਦਾ ਹੈ, ਕਿਉਂਕਿ ਇਹ ਆਮੋ ਸਾਹਮਣੇ ਕੀਤਾ ਸੰਚਾਰ ਹੁੰਦਾ, ਇਸ ਲਈ ਇਹ ਬਿਹਤਰ ਢੰਗ ਨਾਲ ਸਮਝਣ ਵਿੱਚ ਮਦਦ ਕਰਦਾ ਹੈ ਕਿ ਵਿਅਕਤੀ ਅਸਲ ਵਿੱਚ ਕੀ ਕਹਿਣਾ ਚਾਹੁੰਦਾ ਹੈ ਤੇ ਸੁਣਨ ਵਾਲਾ ਜਿਹੜਾ ਉਸਨੂੰ ਕਿਵੇਂ ਰਿਸੀਵ ਕਰਕੇ ਉਸਦੀ Feedback ਦਿੰਦਾ ਹੈ। ਅੰਤਰ ਵਿਅਕਤੀਗਤ ਲੋੜਾਂ ਨੂੰ ਪੂਰਾ ਕਰਦਾ ਹੈ। ਅੰਤਰ ਵਿਅਕਤੀਗਤ ਸੰਚਾਰ ਸਮਾਜਿਕ ਅਤੇ ਪੇਸ਼ਾਵਰ ਲੋੜਾਂ ਸਾਡੀਆਂ ਦੋਨੋਂ ਤਰ੍ਹਾਂ ਦੇ ਖੇਤਰਾਂ ਦੇ ਵਿੱਚ ਕੰਮ ਆਉਂਦਾ ਹੈ ਤੇ ਸਾਨੂੰ ਮਾਨਤਾ ਤੇ ਸ਼ਕਤੀ ਦੀਆਂ ਅੰਤਰ ਵਿਅਕਤੀਗਤ ਲੋੜਾਂ ਨੂੰ ਪੂਰਾ ਕਰਦਾ ਹੈ। ਪਛਾਣ ਸਥਾਪਿਤ ਕਰਦਾ ਸਾਡੀ ਆਇਡੈਂਟੀਟੀ ਬਣਾਉਂਦਾ ਸਾਡੀ ਪਛਾਣ ਕਿਸ ਤਰ੍ਹਾਂ ਹੈ ਕਿ ਮੈਂ ਇਸ ਵੇਲੇ ਜਦੋਂ ਲੈਸਨ ਤਿਆਰ ਕਰ ਰਹੀ ਹਾਂ ਤੇ ਮੈਂ ਕਹਿ ਰਹੀ ਹਾਂ ਕਿ ਮੈਂ ਇੱਕ ਅਧਿਆਪਕ ਹਾਂ। ਅਧਿਆਪਕ ਵੀ ਵੈਸੇ ਸਟੂਡੈਂਟ ਹੀ ਹੁੰਦੇ ਆ, ਹਮੇਸ਼ਾ ਵਿਦਿਆਰਥੀ ਰਹਿਣਾ ਚੰਗਾ ਹੁੰਦਾ। ਔਰ ਇਹ ਪਛਾਣ ਕੀ ਹੈ ਕਿ ਮੈਂ ਜਰਨਲਿਜ਼ਮ ਪੜ੍ਹਾ ਰਹੀ ਹਾਂ ਇਸ ਵੇਲੇ, ਮਾਸ ਕਮਿਊਨੀਕੇਸ਼ਨ ਦੀ ਮੈਂ ਸਟੂਡੈਂਟ ਹਾਂ ਜਾਂ ਟੀਚਰ ਕਹਿ ਲਓ ਤੁਸੀਂ। ਵਿਅਕਤੀਗਤ ਸੰਚਾਰ ਦੁਆਰਾ ਸੰਬੰਧਿਤ ਵਿਕਾਸ ਅਤੇ ਬਣਾਈ ਸਾਡੀ ਪਛਾਣ ਓਵਲੀ ਬਣੀ ਰਹਿੰਦੀ ਹੈ।
ਫਿਰ ਸਾਡਾ ਮਿਸ਼ਨ ਕੀ ਹੈ, ਟੀਚਾ ਕੀ ਹੈ? ਅਸੀਂ ਆਪਣੇ ਜੋ ਅਸੀਂ ਸੋਚ ਕੇ ਚੱਲੇ ਹੈਗੇ ਹਾਂ, ਅਸੀਂ ਉਹਨੂੰ ਪ੍ਰਾਪਤ ਕਰ ਲੈਂਦੇ ਹਾਂ, ਟੀਚੇ, ਮਿੱਥੇ ਟੀਚੇ, ਟਾਰਗੇਟ ਤੱਕ ਪਹੁੰਚ ਸਕਦੇ ਹਾਂ। ਅੰਤਰ ਵਿਅਕਤੀਗਤ ਸੰਚਾਰ ਦੇ ਸਭ ਤੋਂ ਮਹੱਤਵਪੂਰਨ ਕਾਰਜਾਂ ਵਿੱਚੋਂ ਇੱਕ ਟੀਚਿਆਂ ਦੀ ਪ੍ਰਾਪਤੀ ਹੁੰਦੀ ਹੈ। ਜਦੋਂ ਅਸੀਂ ਆਰਗੇਨਾਈਜੇਸ਼ਨਲ ਦ੍ਰਿਸ਼ਟੀਕੋਣ ਤੋਂ ਦੇਖਦੇ ਹਾਂ ਜਾਂ ਨਿੱਜੀ ਵਿਕਰੀ, ਕਰਮਚਾਰੀ ਸੰਬੰਧਾਂ, ਸਿਖਲਾਈ, ਟ੍ਰੇਨਿੰਗ, ਡਿਵੈਲਪਮੈਂਟ, ਇਹ ਸਾਰੀਆਂ ਚੀਜ਼ਾਂ, ਸਦਭਾਵਨਾ ਬਣਾਉਣ ਆਦਿ ਨਾਲ ਸੰਬੰਧਿਤ ਟੀਚਿਆਂ ਨੂੰ ਪ੍ਰਭਾਵਸ਼ਾਲੀ ਅੰਤਰ ਵਿਅਕਤੀਗਤ ਸੰਚਾਰ ਦੁਆਰਾ ਹੀ ਪ੍ਰਾਪਤ ਕਰਨਾ ਸੰਭਵ ਹੈ। ਵਿਅਕਤੀਗਤ ਦ੍ਰਿਸ਼ਟੀਕੋਣ ਤੋਂ ਰੋਜ਼ਾਨਾ ਦੇ ਕੰਮਕਾਜ ਨਾਲ ਸੰਬੰਧਿਤ ਟੀਚੇ ਵੀ ਪ੍ਰਭਾਵਸ਼ਾਲੀ ਇੰਟਰਪਰਸਨਲ ਸੰਚਾਰ, ਕਮਿਊਨੀਕੇਸ਼ਨ ਤੇ ਨਿਰਭਰ ਕਰਦੇ ਨੇ। ਇਸ ਦੇ ਨਾਲ ਹੀ ਅੱਗੇ ਜਦੋਂ ਤੁਹਾਨੂੰ ਇਹ ਸਵਾਲ ਆਉਂਦਾ ਹੈ, ਇਸ ਦੇ ਅੱਗੇ ਬੈਰੀਅਰਸ ਆ ਜਾਂਦੇ ਨੇ। ਇੰਟਰਪਰਸਨਲ ਕਮਿਊਨੀਕੇਸ਼ਨ ਦੇ ਵਿੱਚ ਕਾਫੀ ਹੱਦ ਤੱਕ ਉਹ ਸਾਰੇ ਬੈਰੀਅਰਸ ਆ ਜਾਂਦੇ ਨੇ ਜਿਹੜੇ ਕਿ ਅਸੀਂ ਰੂਟੀਨ ਦੇ ਵਿੱਚ ਮਾਸ ਕਮਿਊਨੀਕੇਸ਼ਨ ਦੇ ਬੈਰੀਅਰਸ ਦੀ ਗੱਲ ਕਰਦੇ ਹਾਂ। ਕਲਚਰ ਇੱਕ ਬੈਰੀਅਰ ਹੋ ਸਕਦਾ ਇਸ ਦੇ ਵਿੱਚ, Psychological ਬੈਰੀਅਰਸ ਹੋ ਸਕਦੇ ਨੇ ਤੁਹਾਡੇ, ਪੋਲੀਟੀਕਲ ਬੈਰੀਅਰਸ ਵੀ ਆ ਜਾਂਦੇ ਨੇ ਇਹਦੇ ਵਿੱਚ, ਤੁਹਾਡੇ ਤੁਹਾਨੂੰ ਲੈਂਗੁਏਜ ਨਹੀਂ ਆਉਂਦੀ ਹੈਗੀ, that is again one barrier. ਤੁਹਾਡੇ ਸਿਮੈਂਟਿਕ ਬੈਰੀਅਰਸ ਹੋ ਸਕਦੇ ਨੇ, ਬਾਡੀ ਲੈਂਗੁਏਜ ਇੱਕ ਕਲਚਰ 'ਚ ਹੋ ਰਿਹਾ, ਦੂਸਰੇ 'ਚ ਹੋ ਰਿਹਾ, ਇਹ ਵਾਲੇ ਬੈਰੀਅਰਸ ਤੁਸੀਂ ਡਿਸਕਸ ਕਰ ਸਕਦੇ ਹੋ। ਹੁਣ ਜਿਹੜਾ ਤੁਸੀਂ ਇਹ ਪੂਰਾ ਦਾ ਪੂਰਾ ਲੈਸਨ ਹੈ, ਇਹ ਹੋ ਗਿਆ ਅੰਤਰ ਵਿਅਕਤੀਗਤ ਸੰਚਾਰ, ਇੰਟਰਪਰਸਨਲ ਕਮਿਊਨੀਕੇਸ਼ਨ, ਇਹ ਕਿਸ ਤਰ੍ਹਾਂ ਦਾ ਹੁੰਦਾ ਹੈ, ਇਹਦਾ ਕੀ ਫੰਕਸ਼ਨਸ ਨੇ ਔਰ ਇਹਦੇ ਕੀ ਮਾਇਨੇ ਨੇ, ਇਹਦੀ ਕੀ ਇੰਪੋਰਟੈਂਸ ਆ ਤੇ ਬੈਰੀਅਰਸ ਨਾਲ ਜ਼ਰੂਰ ਡਿਸਕਸ ਕਰਿਓ। ਤੁਹਾਨੂੰ ਇਹ ਕਿੰਨਾ ਸਮਝ ਆਇਆ, ਆਪਣਾ ਫੀਡਬੈਕ ਜ਼ਰੂਰ ਦਿਆ ਕਰੋ। ਤੁਸੀਂ ਜਦੋਂ ਵੀਡੀਓ ਦੇਖਦੇ ਹੋ, ਜੇ ਤੁਸੀਂ ਫੀਡਬੈਕ ਦਿੰਦੇ ਹੋ ਤੇ ਉਸ ਦੇ ਨਾਲ ਵੀਡੀਓ ਵੀ ਅੱਗੇ ਹੋਰ ਬਿਹਤਰ ਬਣ ਸਕਦੀ ਹੈ। ਇਸ ਕਰਕੇ ਬੈਲ ਆਈਕਨ ਜ਼ਰੂਰ ਦਬਾ ਲੈਣਾ, ਸਿਰਫ ਵੀਡੀਓ ਹੀ ਨਾ ਦੇਖਣਾ, ਬੈਲ ਆਈਕਨ ਦਬਾਉਣਾ, ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਔਰ ਆਪਣੇ ਨਾਲ ਦਿਆਂ ਦੇ ਵਿੱਚ ਵੀ ਸ਼ੇਅਰ ਕਰੋ। ਹੋ ਸਕਦਾ ਹੈ ਕਿ ਇਹਨੂੰ ਸਮਝ ਕੇ ਤੁਹਾਡਾ ਵੀ ਇੰਟਰਪਰਸਨਲ ਕਮਿਊਨੀਕੇਸ਼ਨ, ਇੱਕ ਦੂਸਰੇ ਦੇ ਨਾਲ ਗੱਲਬਾਤ ਕਰਨ ਦਾ ਤਰੀਕੇ ਦੇ ਵਿੱਚ ਬਿਹਤਰੀ ਹੋਵੇ, ਕਮਿਊਨੀਕੇਸ਼ਨ ਸਕਿੱਲਸ ਦੇ ਵਿੱਚ ਇਸ ਲੈਸਨ ਦੇ ਨਾਲ ਕੋਈ ਇੰਪਰੂਵਮੈਂਟ ਆਵੇ। ਇਸ ਉਮੀਦ ਨੂੰ ਲੈ ਕੇ ਮੈਂ ਇਹ ਲੈਸਨ ਜਿਹੜਾ ਤੁਹਾਡੇ ਲਈ ਤਿਆਰ ਕੀਤਾ ਹੈ। ਕਿਸ ਤਰ੍ਹਾਂ ਦਾ ਲੱਗਾ, ਫੀਡਬੈਕ ਦਿੰਦੇ ਹੋ। ਧੰਨਵਾਦ।